ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਇੱਥੇ ਜੀ ਮਨਵੀਰ ਦੇ ਯੂਨੀਵਰਸਿਟੀ ਆਉਣ ਤੋਂ ਪਹਿਲਾਂ ਮੈਂ ਦਲੀਆ ਰੱਖ ਦਿੱਤਾ ਸੀ, ਕਿਉਂਕਿ ਦਿਨ ਵੱਡੇ ਹੋ ਗਏ ਆ ਤੇ ਬੱਚਿਆਂ ਨੂੰ ਭੁੱਖ ਲੱਗ ਜਾਂਦੀ ਆ। ਇਸ ਕਰਕੇ ਮੈਂ ਕਿਹਾ ਉਹਲੀ ਮੈਂ ਦਲੀਆ ਬਣਾ ਲਾਂ। ਤੇ ਇਸ ਤੋਂ ਪਹਿਲਾਂ ਮੈਂ ਨਿਊਜ਼ ਦੇਖਦੀ ਹਟੀ ਸੀ, ਇੰਨੀਆਂ ਨਿਊਜ਼ ਆਪਣੇ ਇੰਡੀਆ ਤੇ ਪਾਕਿਸਤਾਨ ਦੀ ਲੜਾਈ ਬਾਰੇ ਸੁਣ ਸੁਣ ਕੇ ਫਰਸਟ੍ਰੇਸ਼ਨ ਵੀ ਹੋਣ ਡਈ ਆ। ਮਨਵੀਰ ਦੇ ਡੈਡੀ ਦਾ ਵੀ ਬਾਹਰੋਂ ਕਿੰਨੀ ਵਾਰੀ ਫੋਨ ਆ ਜਾਂਦਾ, ਆਪਣਾ ਧਿਆਨ ਰੱਖਿਓ, ਕਿਉਂਕਿ ਇੰਡੀਆ ਵਿੱਚ ਓਨਾ ਕੁਛ ਨਹੀਂ ਦਿਖਾਉਂਦੇ ਯੁੱਧ ਬਾਰੇ ਜਿੰਨਾ ਉਹਨੂੰ ਕੀ ਕਹੀਦਾ ਬਾਕੀ ਦੇਸ਼ਾਂ ਵਿੱਚ ਨਿਊਜ਼ ਜਿਹੜੀਆਂ ਉਹ ਆਉਣ ਡਈਆਂ ਵਾ। ਤੇ ਸੋ ਉਹ ਕਹਿੰਦੇ ਸੀ ਆਪਣਾ ਧਿਆਨ ਰੱਖਿਓ, ਆਪਣੀ ਹਰ ਇੱਕ ਚੀਜ਼, ਚਾਹੇ ਉਹ ਖਾਣ ਪੀਣ ਦੀ ਆ, ਚਾਹੇ ਜਿੱਦਾਂ ਵੀ ਆ, ਮੇਨ ਤਾਂ ਖਾਣ ਪੀਣ ਦਾ ਹੀ ਹੁੰਦਾ ਇਨਸਾਨ ਨੂੰ, ਹੋਰ ਤਾਂ ਕੁਛ ਨਹੀਂ ਹੁੰਦਾ। ਆਪਣੀ ਸੇਫਟੀ ਵਾਸਤੇ ਕੁਛ ਵੀ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਲੈ ਕੇ ਰੱਖਿਓ, ਇਹ ਨਾ ਹੋਵੇ ਬਾਅਦ ਵਿੱਚ ਸਭ ਕੁਛ ਬੰਦ ਹੋ ਜਾਵੇ। ਬੰਦ ਵੀ ਹੋ ਜਾਂਦਾ ਫਿਰ ਤੁਹਾਨੂੰ ਪਤਾ ਇੱਕਦਮ ਹਰ ਇੱਕ ਚੀਜ਼ ਦੇ ਰੇਟ ਵੀ ਜਿਹੜੇ ਉਹ ਹਾਈ ਹੋ ਜਾਂਦੇ ਆ, ਜਦੋਂ ਕੋਈ ਇੱਦਾਂ ਦੀ ਆਪਦਾ ਆਉਂਦੀ ਆ, ਉਹਨੂੰ ਕੀ ਕਹੀਦਾ, ਕਿਸੇ ਵੀ ਕੰਟਰੀ 'ਤੇ। ਜਦੋਂ ਕਿ ਉਸ ਟਾਈਮ 'ਤੇ ਹਰ ਇੱਕ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਚੀਜ਼ਾਂ ਸਸਤੀਆਂ ਹੋ ਜਾਣੀਆਂ ਚਾਹੀਦੀਆਂ, ਪਰ ਉਸ ਟਾਈਮ 'ਤੇ ਬਹੁਤ ਹੀ ਜ਼ਿਆਦਾ ਹਾਈ ਰੇਟ ਹੋ ਜਾਂਦੇ ਆ। ਕਿਉਂਕਿ ਉਹਨਾਂ ਨੇ ਮੈਨੂੰ ਦੱਸਿਆ ਸੀ ਆ ਕੁਛ ਦਿਨ ਪਹਿਲਾਂ ਸਪੇਨ ਦੇ ਵਿੱਚ ਕਿੰਨੇ ਟਾਈਮ ਦਾ ਸਭ ਕੁਛ ਬੰਦ ਹੋ ਗਿਆ ਸੀਗਾ, ਬਿਜਲੀ ਵਗੈਰਾ ਸਭ ਕੁਛ ਬੰਦ ਹੋ ਗਿਆ ਸੀਗਾ। 10 ਘੰਟਿਆਂ ਲਈ, I think 8 ਤੋਂ 10 ਘੰਟਿਆਂ ਲਈ ਕਹਿੰਦੇ ਬੰਦ ਹੋ ਗਿਆ ਸੀ। ਤਾਂ ਉਸ ਟਾਈਮ 'ਤੇ ਲੋਕੀ ਦੱਸਣ ਦੇ ਵੀ ਅਸੀਂ ਜਿਹੜੀ ਪਾਣੀ ਦੀ ਬੋਟਲ ਇੱਕ ਇੱਕ ਦੋ ਦੋ ਸ਼ਾਇਦ ਯੂਰੋ ਦੀ ਆ, ਤੇ ਉਹਨਾਂ ਨੇ 5-5 ਯੂਰੋ ਦੀ, 10-10 ਯੂਰੋ ਦੀ ਲੈ ਕੇ ਤੇ ਉਹਨੂੰ ਕੀ ਕਹੀਦਾ ਪਾਣੀ ਪੀਤਾ। ਤੇ ਇੱਦਾਂ ਦੇ ਟਾਈਮ 'ਤੇ ਚੀਜ਼ ਹਰ ਇੱਕ ਦੇਖ ਲਓ ਮਹਿੰਗੀ ਹੋ ਜਾਂਦੀ, ਚਾਹੇ ਕੋਈ ਵੀ ਕੰਟਰੀ ਹੋਵੇ। ਤਾਂ ਪਰ ਮੈਂ ਤਾਂ ਇਹਦੇ ਬਿਲਕੁਲ ਵੀ ਫੇਵਰ ਦੇ ਵਿੱਚ ਨਹੀਂ, ਮਨ ਬਹੁਤ ਹੋਰ ਤਰ੍ਹਾਂ ਹੁੰਦਾ, ਕਿਉਂਕਿ ਜਿਹੜੀ ਆਮ ਜਨਤਾ, ਚਾਹੇ ਆਪਣੇ ਇੰਡੀਆ ਦੀ ਹੋਵੇ ਚਾਹੇ ਪਾਕਿਸਤਾਨ ਦੀ ਹੋਵੇ, ਭੁਗਤਣਾ ਉਹਨਾਂ ਨੂੰ ਪੈਂਦਾ, ਆਮ ਜਨਤਾ ਨੂੰ। ਜਿਹੜੇ ਆਮ ਲੋਕ ਆ ਜਿਨ੍ਹਾਂ ਦਾ ਇੱਦਾਂ ਦੇ ਕੰਮਾਂ ਤੱਕ ਦੂਰ ਦੂਰ ਦਾ ਕੋਈ ਨਾਤਾ ਨਹੀਂ, ਪਰ ਮੇਨ ਉਹਨਾਂ ਨੂੰ ਹੀ ਭੁਗਤਣਾ ਪੈਂਦਾ, ਕਿਉਂਕਿ ਜਿਹੜੇ ਮੇਨ ਲੋਕ ਆ ਇਸ ਚੀਜ਼ ਦੇ ਪਿੱਛੇ, ਉਹਨਾਂ ਦੇ ਕੋਲ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਨੂੰ ਲੈ ਕੇ ਸੇਫਟੀਆਂ ਬਹੁਤ ਜ਼ਿਆਦਾ, ਉਹਨਾਂ ਦੀ ਮਤਲਬ ਕਿ ਪਹੁੰਚ ਉੱਦਾਂ ਦੇ ਲੋਕਾਂ ਤੱਕ ਆ ਵੀ ਉਹਨਾਂ ਦਾ ਬਚਾਅ ਜਿਹੜਾ ਉਹ ਹੋ ਹੀ ਜਾਂਦਾ। ਪਰ ਜਿਹੜੀ ਇਹ ਬੰਬਬਾਰੀ ਆ ਜਾਂ ਮਿਜ਼ਾਈਲਾਂ ਛੱਡਣੀਆਂ ਜਾਂ ਕੁਛ ਵੀ ਆ, ਇਹਦਾ ਜਿਹੜਾ ਭੁਗਤਾਨ ਆ ਉਹ ਆਮ ਲੋਕਾਂ ਨੂੰ ਕਰਨਾ ਪੈਂਦਾ, ਕਿਉਂਕਿ ਆਮ ਲੋਕਾਂ ਨੇ ਤਾਂ ਘਰ ਹੀ ਬੜੀ ਮੁਸ਼ਕਿਲ ਨਾਲ ਆਪਣੇ ਬਣਾਏ ਹੁੰਦੇ ਆ, ਤੇ ਉਹ ਵਿਚਾਰੇ ਕਿੱਥੋਂ ਆਪਣੀ ਸੇਫਟੀ ਲਈ ਕੋਈ ਅਲੱਗ ਜਗ੍ਹਾ ਜਾਂ ਕੋਈ ਅਲੱਗ ਜਗ੍ਹਾ 'ਤੇ ਚੱਲ ਜਾਣਗੇ ਜਾਂ ਆਪਣੇ ਲਈ। ਹਾਂ, ਕਈ ਲੋਕ ਤਾਂ ਇੰਨਾ ਵੀ ਫਾਈਨੈਂਸ਼ੀਅਲੀ ਨਹੀਂ ਮਤਲਬ ਕਿ ਕਰ ਸਕਦੇ ਵੀ ਅਸੀਂ ਆਪਣਾ ਇੱਕੋ ਦਮ ਕਿੰਨਾ ਰਾਸ਼ਨ ਲੈ ਕੇ ਅਤੇ ਰੱਖ ਲਈਏ, ਵੀ ਜਿਹਨੂੰ ਕਹਿ ਸਕਦੇ ਵੀ ਫਾਈਨੈਂਸ਼ਲੀ ਵੀ ਵੀਕ ਹੁੰਦੇ ਆ, ਵੀ ਰਾਸ਼ਨ ਪਾਣੀ ਵੀ ਲੈ ਕੇ ਇਨਸਾਨ ਇੱਕੋ ਦਮ ਜਮ੍ਹਾਂ ਕਰਕੇ ਜਿਹੜਾ ਉਹ ਨਹੀਂ ਰੱਖ ਸਕਦਾ। ਤਾਂ ਇੱਦਾਂ ਦੇ ਲੋਕਾਂ ਦਾ ਕੀ ਹੋਊਗਾ? ਜਿਹੜੇ ਇੰਨੇ ਯੁੱਧ ਲੱਗੇ ਆ, ਯੂਕਰੇਨ ਰਸ਼ੀਆ ਦਾ ਹਜੇ ਤੱਕ ਚੱਲੀ ਜਾਂਦਾ ਵਾ, ਅਤੇ ਉਹ ਇੱਦਾਂ ਦੀਆਂ ਜਿਹੜੀਆਂ ਜੰਗਾਂ ਹੋਣ ਡੀਆਂ, ਉਹਦੇ ਤੋਂ ਹਰ ਇੱਕ ਜਿਹੜਾ ਉਹਨੂੰ ਕੀ ਕਹੀਦਾ ਦੇਸ਼ ਆ, ਕੰਟਰੀ ਆ, ਉਹਨਾਂ ਨੂੰ ਇੱਕ ਸਬਕ ਲੈਣਾ ਚਾਹੀਦਾ ਵੀ ਯੁੱਧ ਦੇ ਆਖਿਰ ਨਤੀਜੇ ਜਿਹੜੇ ਉਹ ਕੀ ਨਿਕਲਦੇ ਆ। ਯੂਕਰੇਨ 'ਚ ਕਿੰਨੇ ਆਮ ਲੋਕ ਮਾਰੇ ਗਏ, ਕਿੰਨੇ ਘਰ ਬਰਬਾਦ ਹੋ ਗਏ, ਕਈਆਂ ਦੇ ਤਾਂ ਬੱਚੇ ਇਕੱਲੇ ਰਹਿ ਗਏ, ਅਨਾਥ ਵਿਚਾਰੇ, ਵੀ ਮਾਂ ਪਿਓ ਜਿਹੜੇ ਮਰ ਗਏ। ਕਿਸੇ ਘਰ ਦੇ ਵਿੱਚ ਇਕੱਲੇ ਮਰਦ ਹੀ ਰਹਿ ਜਾਂਦਾ, ਸਾਰੇ ਮੁੱਕ ਗਏ। ਕਿਸੇ ਕਿਤੇ ਇਕੱਲੀ ਔਰਤ ਹੀ ਰਹਿ ਜਾਂਦੀ, ਸਾਰੇ ਮੁੱਕ ਗਏ। ਅਤੇ ਇੱਦਾਂ ਦੀਆਂ ਜਿਹੜੀਆਂ ਜੰਗਾਂ ਹੋਈਆਂ ਪਹਿਲਾਂ, ਆਪਾਂ ਨੂੰ ਉਹਨਾਂ ਤੋਂ ਸਬਕ ਲੈਣਾ ਚਾਹੀਦਾ। ਇਹ ਚੀਜ਼ਾਂ ਦਾ ਜਿਹੜਾ ਹੱਲ ਆ, ਉਹ ਸੋਚ ਸਮਝ ਕੇ, ਜਿਹਨੂੰ ਕਹਿ ਦਿਓ ਵੀ ਇੱਕ ਸ਼ਾਂਤੀ ਨਾਲ ਵਾਰਤਾਲਾਪ ਕਰਕੇ ਵੀ ਹੋ ਸਕਦਾ। ਇੱਕਦਮ ਹਰ ਇੱਕ ਉਹਨੂੰ ਕੀ ਕਹੀਦਾ ਚੀਜ਼ ਦਾ, ਹਰ ਇੱਕ ਦਾ ਇਲਾਜ ਯੁੱਧ ਨਹੀਂ ਗਾ। ਕਿੰਨੇ ਲੋਕ ਮਰ ਜਾਣੇ ਹੁਣ ਇਸ ਪਿੱਛੇ। ਹੋਇਆ ਤਾਂ ਗਲਤ ਵਿੱਚ, ਪਹਿਲਗਾਮ ਵਿੱਚ ਹੋਇਆ ਤਾਂ ਗਲਤ, ਕਿੰਨੀਆਂ ਔਰਤਾਂ ਦੇ ਹਸਬੈਂਡ ਨੂੰ ਉਹਨਾਂ ਦੇ ਸਾਹਮਣੇ ਜਿਹੜਾ ਉਹ ਮਾਰ ਦਿੱਤਾ ਗਿਆ। ਅਤੇ ਪਰ ਇਹਦੇ ਵਿੱਚ ਆਮ ਲੋਕਾਂ ਦਾ ਨਹੀਂ ਨਾ ਕਸੂਰ। ਹੁਣ ਉਹ ਵੀ ਤਾਂ ਮੁਸਲਿਮ ਹੀ ਸੀਗੇ ਪਹਿਲਗਾਮ ਵਿੱਚ, ਜਿਨ੍ਹਾਂ ਨੇ ਕਈ ਲੋਕਾਂ ਨੂੰ ਬਚਾਇਆ ਵੀ, ਹੈ ਨਾ? ਸੋ ਇਸ ਕਰਕੇ ਹਰ ਮੁਸਲਿਮ ਵੀ ਮਾੜਾ ਨਹੀਂ ਅਤੇ ਹਰ ਸਿੱਖ ਵੀ ਮਾੜਾ ਨਹੀਂ, ਹਰ ਹਿੰਦੂ ਵੀ ਮਾੜਾ ਨਹੀਂ। ਹਰ ਧਰਮ ਦੇ ਵਿੱਚ ਕੁਛ ਲੋਕ ਇੱਦਾਂ ਦੇ ਹੁੰਦੇ ਹੀ ਆ ਜਿਹੜੇ ਨਹੀਂ ਚੰਗੇ ਹੁੰਦੇ, ਪਰ ਸਜ਼ਾ ਉਹਨਾਂ ਨੂੰ ਹੀ ਮਿਲਣੀ ਚਾਹੀਦੀ ਹੈ। ਜਿਹੜੇ ਆਮ ਲੋਕ ਆ, ਉਹਨਾਂ ਨੂੰ ਸਜ਼ਾ ਬਿਲਕੁਲ ਵੀ ਨਹੀਂ ਮਿਲਣੀ ਚਾਹੀਦੀ। ਤੋ ਇਸ ਕਰਕੇ ਚਲੋ, ਸਾਡੀ ਕਿਹੜਾ ਉੱਥੇ ਮੋਦੀ ਤੱਕ ਪਹੁੰਚ ਆ ਜਾਂ ਮੋਦੀ ਨੇ ਸਾਡੀ ਗੱਲ ਸੁਣ ਲੈਣੀ ਜਾਂ ਹੋਰ ਕਿਸੇ ਨੇ ਸੁਣ ਲੈਣੀ ਆ, ਪਰ ਐਡਾ ਵੱਡਾ ਡਿਸੀਜ਼ਨ ਲੈਣ ਤੋਂ ਪਹਿਲਾਂ ਥੋੜ੍ਹਾ ਜਿਹਾ ਵਿਚਾਰ ਜਿਹੜੇ ਉਹ ਹੋਣੇ ਚਾਹੀਦੇ ਆ, ਵਾਰਤਾਲਾਪ ਇਸ ਚੀਜ਼ ਬਾਰੇ ਹੋਣੀ ਚਾਹੀਦੀ ਆ, ਫਿਰ ਡਿਸੀਜ਼ਨ ਜਿਹੜਾ ਹੋਣਾ ਚਾਹੀਦਾ। ਅਤੇ ਬਾਕੀ ਮੈਂ ਤਾਂ ਬਿਲਕੁਲ ਵੀ ਇਸ ਪੱਖ ਵਿੱਚ ਹੈ ਨਹੀਂ ਕਿ ਯੁੱਧ ਹੋਵੇ। ਤੁਹਾਡੇ 'ਚੋਂ ਵੀ ਕਿਹਦੇ ਕਿਹਦੇ ਕੀ ਵਿਚਾਰ ਆ, ਜ਼ਰੂਰ ਦੱਸਿਓ ਯੁੱਧ ਨੂੰ ਲੈ ਕੇ, ਇਸ ਜੰਗ ਨੂੰ ਲੈ ਕੇ, ਕਿਉਂਕਿ ਇਸ ਜੰਗ ਦੇ ਵਿੱਚ ਜਿਹੜਾ ਇਨਸਾਨਾਂ ਦਾ ਉਹ ਜਿਹੜਾ ਉਹ ਵਿਨਾਸ਼ ਆ ਜਾਂ ਨੁਕਸਾਨ ਆ, ਉਹ ਤਾਂ ਹੋਣਾ ਹੀ ਹੋਣਾ। ਜਿਹੜਾ ਸਭ ਤੋਂ ਵੱਡਾ ਨੁਕਸਾਨ ਹੋਣਾ, ਉਹ ਕੁਦਰਤ ਦਾ ਹੋਣਾ, ਨੇਚਰ ਦਾ ਹੋਣਾ। ਇਹੋ ਹੀ ਜਿਹੜੀਆਂ ਬੰਬਬਾਰੀ ਹੋਣੀ ਆ ਜਾਂ ਮਿਜ਼ਾਈਲਾਂ ਚੱਲਣੀਆਂ, ਜਿਹੜਾ ਇਹਨਾਂ ਦਾ ਪੋਲਿਊਸ਼ਨ ਹੋਣਾ, ਜੋ ਨੇਚਰ ਨੂੰ ਇਹਦਾ ਨੁਕਸਾਨ ਹੋਣਾ, ਉਹ ਨੇਚਰ ਨੂੰ ਦੁਬਾਰਾ ਹੀ ਉਸੇ ਜਗ੍ਹਾ 'ਤੇ ਉਹਨੂੰ ਕਿੰਨੇ ਸਾਲ ਲੱਗ ਜਾਂਦੇ ਆ, ਕਿੰਨੇ ਸਾਲ। ਤੇ ਪਰ ਇਨਸਾਨ ਨੂੰ ਇਹ ਸਮਝ ਹੀ ਹੈ ਨਹੀਂ ਗੀ, ਬਿਲਕੁਲ ਹੈ ਨਹੀਂ ਗੀ। ਕਿਸੇ ਵੀ ਚੀਜ਼, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਯੁੱਧ ਆ, ਕੁਛ ਵੀ ਆ, ਹੋਣ ਤੋਂ ਪਹਿਲਾਂ ਪਹਿਲਾਂ ਕੁਦਰਤ ਨੂੰ ਜਾਂ ਇਸ ਨੇਚਰ ਨੂੰ ਜਿਹੜਾ ਉਹ ਅਹਿਮੀਅਤ ਦੇਣੀ ਚਾਹੀਦੀ, ਇਹਦੇ ਬਾਰੇ ਸੋਚਣਾ ਚਾਹੀਦਾ, ਕਿਉਂਕਿ ਇਹ ਕੁਦਰਤ ਆ, ਨੇਚਰ ਆ, ਇਹ ਪ੍ਰਕਿਰਤੀ ਆ ਤੇ ਆਪਾਂ ਜੀਂਦੇ ਹਾਂ। ਇਨਸਾਨ ਜੇ ਇਹਨੂੰ ਹੀ ਖਤਰਾ ਹੋ ਗਿਆ ਤਾਂ ਫਿਰ ਇਨਸਾਨ ਵੀ ਇੱਕ ਦਿਨ ਬਿਲਕੁਲ ਖਤਮ ਹੋ ਜਾਊਗਾ। ਪਰ ਕਹਿੰਦੇ ਹੁੰਦੇ ਆ ਨਾ ਭਈ ਆਪੋ ਤਾਪ ਪਈ ਆ ਇਨਸਾਨਾਂ ਵਿੱਚ ਵੀ। ਕਿੰਨੇ ਲੋਕ ਕਿੰਨੀ ਖੁਸ਼ੀ ਨਾਲ ਕਈ ਉਹ ਕਮੈਂਟ ਕਰਦੇ ਆ, ਮੈਂ ਲਾਈਵ ਵੀਡੀਓਜ਼ ਦੇਖਦੀ ਹਾਂ, ਆਹ ਜਿਹੜੇ ਹਮਲੇ ਦਿਖਾਉਂਦੇ ਆ, ਕਿੰਨੀ ਖੁਸ਼ੀ ਨਾਲ ਇੱਕ ਦੂਜੇ ਨੂੰ ਮਾਰ ਦੋ, ਯੇ ਹੋ ਗਿਆ, ਉਹ ਹੋ ਗਿਆ। ਪਰ ਨਹੀਂ, ਕਿੱਥੇ ਗਈ ਇਨਸਾਨੀਅਤ ਲੋਕਾਂ ਦੀ? ਹੈ ਨਹੀਂ ਦੁਨੀਆ 'ਤੇ ਕੁਛ ਵੀ, ਬਸ ਹਰ ਇੱਕ ਨੂੰ ਆਪੋ ਤਾਪ ਪਈ ਹੋਈ ਆ। ਕੁਛ ਨਹੀਂ, ਉਹਨੂੰ ਕੀ ਕਹੀਦਾ, ਇਨਸਾਨ ਨੇ ਛੱਡਣਾ ਇਸ ਦੁਨੀਆ ਦੇ ਉੱਤੇ। ਪਰ ਜਦੋਂ ਫਿਰ ਉਹ ਕੁਦਰਤ ਦਾ ਕਹਿਰ ਹੋਣਾ ਨਾ, ਇਨਸਾਨ ਨੂੰ ਤਾਂ ਆਪਣੀਆਂ ਜੰਗਾਂ ਜਾਂ ਆਪਣਾ ਲੜਨ ਨੂੰ ਜਾਂ ਹੋਰ ਕੁਛ ਵੀ ਕਰਨ ਨੂੰ ਕੀ ਕੁਛ ਬਣਾਉਣਾ ਪੈਂਦੇ ਆ, ਮਿਜ਼ਾਈਲਾਂ ਬਣਾਉਣੀਆਂ ਪੈਂਦੀਆਂ, ਬੰਬ, ਇਹ ਗਨਜ਼ ਹੋ ਗਈਆਂ, ਮਿਜ਼ਾਈਲਾਂ, ਮਤਲਬ ਇਹ ਸਭ ਕੁਛ ਬਣਾਉਣੇ ਪੈਂਦੇ ਅਸਲੇ, ਉਹਨੂੰ ਕੀ ਕਹੀਦਾ, ਲੜਾਈਆਂ ਲੜਨ ਲਈ। ਪਰ ਜਦੋਂ ਕੁਦਰਤ ਆਪਣੀ ਆਈ 'ਤੇ ਆ ਗਈ ਤੇ ਉਹਨੂੰ ਇੱਕ ਵੀ ਬੰਬ ਜਾਂ ਮਿਜ਼ਾਈਲ ਬਣਾਉਣ ਦੀ ਲੋੜ ਨਹੀਂ ਪੈਣੀ। ਕੁਦਰਤ ਦੇ ਵਿੱਚ ਇੰਨੀ ਪਾਵਰ ਆ ਵੀ ਜੇ ਉਹ ਆਪਣੀ ਆਈ 'ਤੇ ਆ ਗਈ ਤੇ ਉਹ ਤਹਿਸ ਨਹਿਸ ਕਰ ਸਕਦੀ ਆ ਸਾਰਾ ਕੁਛ, ਇੱਕ ਮਿੰਟ ਵਿੱਚ ਤਹਿਸ ਨਹਿਸ ਕਰ ਸਕਦੀ ਆ। ਪਾਣੀ ਦਾ ਪ੍ਰਕੋਪ ਆਇਆ ਤਾਂ ਉਹ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਰੋੜ੍ਹ ਕੇ ਲੈ ਕੇ ਜਾ ਸਕਦਾ। ਜੇ ਕੋਈ ਤੇਜ਼ ਤੂਫਾਨ ਆ ਗਿਆ ਤੇ ਉਹ ਵੀ ਸਭ ਕੁਛ ਉਥਲ ਪੁਥਲ ਕਰ ਸਕਦਾ। ਬਿਜਲੀ ਇੰਨੀ ਚਮਕਦੀ ਆ, ਇਸ ਪਰਮਾਤਮਾ ਦੇ ਕੋਲ, ਕੁਦਰਤ ਦੇ ਕੋਲ ਤਾਂ ਇੱਕ ਆਪਣੇ ਕੋਲ ਕੁਦਰਤੀ ਹਥਿਆਰ ਆ ਵੀ ਜੇ ਕਿਤੇ ਬਿਜਲੀ ਵੀ ਡਿੱਗ ਜਾਵੇ ਤਾਂ ਕੀ ਕੁਛ ਹੋ ਸਕਦਾ। ਤੇ ਪਰ ਇਨਸਾਨਾਂ ਨੂੰ ਕਿੱਥੇ ਸਮਝ ਆਉਂਦੀ ਹੈ? ਤੇ ਕੁਦਰਤ ਆਪਣਾ ਬਦਲਾ ਜਾਂ ਕੁਦਰਤ ਆਪਣੀ ਆਪਣੀ ਆਈ 'ਤੇ ਤਾਂ ਆਉਂਦੀ ਆ, ਕਿਉਂਕਿ ਇੰਨਾ ਕੁਛ ਹੋ ਤਾਂ ਚੁੱਕਾ, ਆਪਾਂ ਦੇਖਦੇ ਹੀ ਹਾਂ। ਹੁਣ ਹੀ ਥੋੜ੍ਹਾ ਟਾਈਮ ਹੋਇਆ, ਜਿਹੜੇ ਹਨੇਰ ਝੱਖੜ ਆਏ ਆ, ਤੂਫਾਨ ਆਏ, ਬਿਜਲੀ ਡਿੱਗੀ, ਉਹ ਇੱਕ ਮਾਂ ਦੇ ਸਾਹਮਣੇ ਉਹਦੇ ਪੁੱਤ 'ਤੇ ਬਿਜਲੀ ਡਿੱਗ ਗਈ ਤੇ ਉਹਦਾ ਪੁੱਤ ਜਿਹੜਾ ਉਹ ਮੁੱਕ ਗਿਆ। ਤੇ ਇਸ ਕਰਕੇ ਸਾਨੂੰ ਕੁਦਰਤ ਤੋਂ ਡਰਨਾ ਚਾਹੀਦਾ ਇਨਸਾਨ ਨੂੰ, ਹੋਰ ਕਿਸੇ ਤੋਂ ਨਹੀਂ। ਇਨਸਾਨ ਇਨਸਾਨ ਤੋਂ ਤਾਂ ਨਹੀਂ ਡਰਦਾ, ਪਰ ਉਸ ਕੁਦਰਤ ਤੋਂ ਜਿਹੜਾ ਉਹ ਇਨਸਾਨ ਨੂੰ ਡਰ ਕੇ ਰਹਿਣਾ ਚਾਹੀਦਾ ਵੀ ਕਿਸੇ ਵੀ ਟਾਈਮ ਕੁਛ ਵੀ ਜਿਹੜਾ ਉਹ ਹੋ ਸਕਦਾ। ਆਹ ਯੂਕਰੇਨ ਦੀਆਂ ਵੀਡੀਓਜ਼ ਦੇਖ ਦੇਖ ਕੇ, ਜਦੋਂ ਬੱਚਿਆਂ ਦੀਆਂ ਵੀਡੀਓਜ਼ ਆਉਂਦੀਆਂ ਹੁੰਦੀਆਂ ਸੀ, ਸੱਟਾਂ ਲੱਗੀਆਂ ਦੀਆਂ ਜਾਂ ਕਿਸੇ ਦੇ ਕਿਤੇ ਸੱਟ ਲੱਗੀ ਜਾਂ ਕਿਸੇ ਦਾ ਕੋਈ ਮੁੱਕ ਗਿਆ ਜਾਂ ਕਿੱਦਾਂ, ਉਹ ਵੀਡੀਓਜ਼ ਦੇਖ ਦੇਖ ਕੇ ਕਿੰਨਾ ਮਨ ਜਿਹੜਾ ਉਹ ਦੁਖੀ ਹੁੰਦਾ ਹੁੰਦਾ ਸੀਗਾ। ਤੇ ਇਹ ਮੈਂ ਸਵੇਰੇ ਜਿਹੜਾ ਵਾਇਸ ਓਵਰ ਕੀਤਾ ਤੇ ਰਾਤ ਮੈਂ ਨਾ 12 ਵੱਜ ਕੇ 45 ਮਿੰਟ ਤੋਂ ਪਹਿਲਾਂ ਉੱਠੀ, ਮੈਂ ਵਾਸ਼ਰੂਮ ਗਈ। 12:45 ਦੇ ਉੱਤੇ ਬੰਬ ਦੀ ਆਵਾਜ਼ ਦੇਖ ਲਓ, ਸਾਡੇ ਪਿੰਡ ਤੱਕ ਧਮਕ ਜਿਹਨੂੰ ਕਹਿ ਦਿਓ ਉਹ ਆਈ ਅਤੇ ਮੈਂ ਇੱਕਦਮ ਉਹ ਕੂਲਰ ਲਾਇਆ ਹੋਇਆ ਸੀ, ਮੈਂ ਉਹ ਬੰਦ ਕੀਤਾ। ਫਿਰ ਮੈਂ ਥੋੜ੍ਹਾ ਟਾਈਮ ਉਹਨੂੰ ਕੀ ਕਹੀਦਾ, ਪੱਖਾ ਵੀ ਬੰਦ ਚਲਾਇਆ ਨਹੀਂ ਸੀ ਮੈਂ, ਕੂਲਰ ਚੱਲਦਾ ਸੀ, ਉਹਨੂੰ ਮੈਂ ਬੰਦ ਕਰਤਾ। ਮੈਂ ਥੋੜ੍ਹਾ ਟਾਈਮ ਸਟੇਬਲ ਜਿਹਾ ਹੋ ਕੇ ਸੁਣਿਆ ਵੀ ਇਹ ਸੱਚੀ ਆਵਾਜ਼ ਆਈ ਜਾਂ ਮੈਨੂੰ ਭੁਲੇਖਾ ਪਿਆ। ਫਿਰ ਇੱਕ ਬੰਬ ਦੀ ਆਵਾਜ਼ ਆਈ ਬਹੁਤ ਜ਼ੋਰ ਨਾਲ ਅਤੇ ਉਦੋਂ ਮਨਵੀਰ ਵੀ ਇੱਕਦਮ ਉੱਠ ਗਿਆ, ਕਹਿੰਦਾ, "ਮੰਮਾ, ਆਹ ਕੀ ਸੀਗਾ?" ਮੈਂ ਕਿਹਾ, "ਮਨਵੀਰ, ਉਹ ਆਪਣੇ ਲਾਗੇ ਤਾਂ ਨਹੀਂ, ਜਿੱਥੇ ਵੀ ਅੰਮ੍ਰਿਤਸਰ ਸਾਈਡ ਵੱਲ ਵੀ ਉੱਧਰ ਜਿਹੜੇ ਬੰਬ ਧਮਾਕੇ ਹੁੰਦੇ, ਉਹਨਾਂ ਦੀ ਆਵਾਜ਼ ਆਉਂਦੀ ਆ।" ਫਿਰ ਅਸੀਂ ਉਹਨੂੰ ਕੀ ਕਹੀਦਾ, ਪੱਖਾ ਚਲਾ ਕੇ ਸੁੱਤੇ ਅਤੇ ਮਤਲਬ ਕਿ 12:15, 12:45 ਤੋਂ ਲੈ ਕੇ 1:10 ਦੇ ਵਿੱਚ ਤਿੰਨ ਬੰਬ ਧਮਾਕਿਆਂ ਦੀ ਆਵਾਜ਼ ਜਿਹੜੀ ਉਹ ਇੱਥੇ ਸਾਨੂੰ ਚੰਗੀ ਤਰ੍ਹਾਂ, ਜਿਹਨੂੰ ਧਮਕ ਕਹਿ ਦਿਓ, ਧਮਕ ਕਹਿ ਦਿਓ, ਮਤਲਬ ਕਿ ਉਹ ਉਹਨੂੰ ਕੀ ਕਹੀਦਾ, ਪੂਰੀ ਤਰ੍ਹਾਂ ਸੁਣੀ ਸਾਨੂੰ। ਉਸ ਟਾਈਮ 'ਤੇ ਜਾਗਦੇ ਹੋਊਗੇ ਸਾਡੇ ਪਿੰਡ ਦੇ ਵਿੱਚ ਵੀ, ਤੇ ਉਹਨਾਂ ਨੂੰ ਵੀ ਉਹ ਜਿਹੜੀ ਧਮਕ ਆ ਜਾਂ ਵਾਈਬ੍ਰੇਸ਼ਨ ਆ, ਜ਼ਰੂਰ ਸੁਣਾਈ ਦਿੱਤੀ ਹੋਊਗੀ। ਬਹੁਤ ਹੀ ਜ਼ੋਰ ਦੀ ਉਹਨੂੰ ਕੀ ਕਹੀਦਾ, ਆਵਾਜ਼ ਆਈ ਸੀਗੀ। ਅਤੇ ਉਸੇ ਟਾਈਮ ਮੈਂ ਫਿਰ ਨਿਊਜ਼ ਕੱਢ ਕੇ ਸੁਣੀਆਂ, ਲਾਈਵ ਨਿਊਜ਼ ਆਉਣ ਡਈਆਂ ਸੀਗੀਆਂ ਅਤੇ ਉਹਦੇ ਵਿੱਚ ਦੱਸਣ ਡਏ ਸੀ ਅੰਮ੍ਰਿਤਸਰ ਸਾਈਡ ਜਿਹੜੇ ਉਹ ਬੰਬ ਧਮਾਕੇ ਜਿਹੜੇ ਉਹ ਹੋਏ ਆ। ਬਾਕੀ ਹੁਣ ਖਬਰਾਂ ਦੇਖਦੇ ਹਾਂ ਕੀ ਕੰਡੀਸ਼ਨ ਆ ਅਤੇ ਕੀ ਸਿਚੁਏਸ਼ਨ ਆ, ਉਹਨੂੰ ਕੀ ਕਹੀਦਾ। ਅਤੇ ਮਨਵੀਰ ਨੂੰ ਤਾਂ ਮੈਂ ਅੱਜ ਯੂਨੀਵਰਸਿਟੀ ਵੀ ਨਹੀਂ ਭੇਜਿਆ। ਮੈਂ ਕਿਹਾ, "ਮਨਵੀਰ, ਨਹੀਂ ਜਾਣਾ ਯੂਨੀਵਰਸਿਟੀ, ਛੱਡ ਪਰਾਂ, ਉਹਨੂੰ ਕੀ ਕਹੀਦਾ, ਇੱਕ ਦੋ ਦਿਨ ਘਰੇ ਹੀ ਰਵੋ, ਹਾਲਾਤ ਦੇਖਣ ਦਿਓ ਕਿੱਦਾਂ ਦੇ ਹੈਗੇ ਆ, ਕੀ ਬਣਦੇ ਆ, ਵੀ ਤੂੰ ਉਹਨੂੰ ਕੀ ਕਹੀਦਾ, ਘਰ ਹੀ ਰਹਿ।" ਅਤੇ ਬਾਕੀ ਦੇਖਦੇ ਹਾਂ ਹੁਣ ਕੀ ਹੁੰਦਾ। ਬਾਬਾ ਜੀ ਮਿਹਰ ਹੀ ਕਰਨ, ਵਾਹਿਗੁਰੂ ਜੀ ਮਿਹਰ ਹੀ ਕਰਨ, ਖਾਸ ਕਰ ਆਮ ਲੋਕਾਂ 'ਤੇ, ਆਮ ਜਨਤਾ ਦੇ ਉੱਤੇ। ਇਹ ਲੀਡਰਾਂ ਨਾਲ ਤਾਂ ਮੈਨੂੰ ਕੋਈ ਹਮਦਰਦੀ ਹੈ ਹੀ ਨਹੀਂ ਗੀ। ਆਮ ਲੋਕਾਂ ਦੇ ਉੱਤੇ ਉਹਨੂੰ ਕੀ ਕਹੀਦਾ, ਪਰਮਾਤਮਾ ਮਿਹਰ ਹੀ ਰੱਖੇ। ਕਿੰਨਾ ਔਖਾ ਜਿਹੜੇ ਸਰਹੱਦੀ ਇਲਾਕਿਆਂ 'ਤੇ ਰਹਿੰਦੇ ਆ, ਬਾਰਡਰ ਇਲਾਕੇ 'ਤੇ ਰਹਿੰਦੇ ਆ, ਆਪਣਾ ਘਰ ਬਾਰ ਛੱਡ ਕੇ ਜਾਣਾ, ਪਸ਼ੂ, ਮਾਲ ਡੰਗਰ, ਹਰ ਇੱਕ ਚੀਜ਼ ਛੱਡ ਛੱਡ ਕੇ ਉਹਨੂੰ ਕੀ ਕਹੀਦਾ, ਜਾਣਾ ਜਾਂ ਨਾਲ ਲੈ ਕੇ ਜਾਣਾ ਵੀ ਕਿੰਨਾ ਔਖਾ। ਇਹ ਕਿਹੜਾ ਪ੍ਰਬੰਧ ਗੌਰਮੈਂਟ ਕਰਦੀ ਆ ਕਿ ਅਸੀਂ ਤੁਹਾਨੂੰ ਕੋਈ ਨਾ ਕੋਈ ਉਹ ਪ੍ਰੋਵਾਈਡ ਕਰਵਾਉਂਦੇ ਹਾਂ ਸਹੂਲਤ ਕਿਤੇ ਹੋਰ ਜਾਣ ਦੀ। ਲੋਕਾਂ ਨੂੰ ਆਪ ਹੀ ਸਾਰਾ ਕੁਛ ਕਰਨਾ ਪੈਂਦਾ। ਤੇ ਸੋ ਇਹ ਜਿਹੜੀ ਇਹ ਹੋਣ ਲੱਗਾ, ਇਹ ਬਹੁਤ ਹੀ ਗਲਤ ਹੋਣ ਲੱਗਾ। ਤੇ ਤੁਸੀਂ ਵੀ ਆਪਣੇ ਵਿਚਾਰ ਜਿਹੜੇ ਉਹ ਜ਼ਰੂਰ ਦੱਸਿਓ ਮੈਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।